ਕਿਡਨੀ ਦੀ ਕੋਈ ਵੀ ਪ੍ਰੋਬਲਮ ਹੈ, ਕਿਸੇ ਦੀ ਕਿਡਨੀ ਜਿੱਦਾਂ ਕ੍ਰੀਏਟੀਨਾਈਨ ਵਧ ਰਿਹਾ, ਯੂਰਿਨ ਘੱਟ ਆ ਰਿਹਾ, ਕਿਡਨੀ ਜਿਹੜੀ 100% ਡੈਮੇਜ ਹੋ ਚੁੱਕੀ ਆ, ਲੋਕਾਂ ਨੂੰ ਭਰਮ ਹੈ ਜੀ ਇਹਦਾ ਟ੍ਰਾਂਸਪਲਾਂਟ ਹੀ ਹੱਲ ਆ। ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੈਚੁਰਲ ਤਰੀਕੇ ਨਾਲ ਹੱਲ ਲੋਕਾਂ ਨੂੰ ਕਰਕੇ ਦੇਵਾਂਗੇ। ਕਿਡਨੀ ਦਾ ਫਰੂਕੀ ਸਾਹਿਬ ਸਭ ਤੋਂ ਵੱਡਾ ਸੰਬੰਧ ਜਿਹੜਾ ਬਾਥਰੂਮ ਯੂਰਿਨ ਨਾਲ ਆ, ਪਿਸ਼ਾਬ ਨਾਲ ਆ। ਜਿੱਦਾਂ ਬਾਥਰੂਮ ਜੇ ਘਟ ਜਾਵੇ ਤਾਂ ਉਹ ਵੀ ਇੱਕ ਕਿਡਨੀ ਡਿਜ਼ੀਜ਼ ਮੰਨੀ ਜਾਂਦੀ ਹੈ। ਬਾਥਰੂਮ ਘਟ ਜਾਂਦਾ ਜੋ ਫਰੂਕੀ ਸਾਹਿਬ, ਫਿਰ ਪੈਰਾਂ ਤੇ ਸੋਜ ਆ ਜਾਂਦੀ ਹੈ, ਚਿਹਰੇ ਤੇ ਸੋਜ ਆ ਜਾਂਦੀ ਹੈ, ਪੇਟ ਤੇ ਵੀ ਸਵੈਲਿੰਗ ਆ ਜਾਂਦੀ, ਸੋਜ ਆ ਜਾਂਦੀ ਹੈ। ਕਿਡਨੀਆਂ ਫਰੂਕੀ ਸਾਹਿਬ ਫਿਲਟਰੇਸ਼ਨ ਦਾ ਕੰਮ ਕਰਦੀਆਂ, ਫਿਲਟਰ ਦਾ ਕੰਮ ਕਰਦੀਆਂ। ਜਿੱਦਾਂ ਆਪਾਂ ਹੁਣ ਮੰਨ ਲਓ ਇੱਕ ਸਿੱਧਾ ਸਾਦਾ ਪੰਜਾਬੀ ਜੀ ਦਰਸ਼ਕਾਂ ਨੂੰ ਸਮਝਾ ਦਿੰਦੇ, ਜਿੱਦਾਂ ਆਪਾਂ ਚਾਹ ਰੋਜ਼ ਆਪਣੇ ਘਰਾਂ 'ਚ ਬਣਦੀ ਹੈ, ਸਾਰੇ ਪੀਂਦੇ, ਉਹਨੂੰ ਪੁਣਦੇ ਵੀ ਆਪਾਂ। ਜਦੋਂ ਆਪਾਂ ਚਾਹ ਪੌਣੀ 'ਚ ਪਾਉਣੇ ਆ ਤੇ ਇੱਕਦਮ ਯਕਦਮ ਜਦੋਂ ਆਪਾਂ ਪਾਉਣੇ ਆ ਤੇ ਸਿੱਧੀ ਕੱਪ ਦੇ ਵਿੱਚ ਚਲੀ ਜਾਂਦੀ ਹੈ, ਪੌਣੀ ਦੇ ਵਿੱਚ ਚਾਹ ਪੱਤੀ ਫਸਦੀ ਜਾਂਦੀ ਹੈ। ਉੱਦਾਂ ਤਾਂ ਤੁਸੀਂ ਦੇਖਿਆ ਹੋਊਗਾ, ਉਹ ਫਿਰ ਜਿਹੜੀ ਚਾਹ ਦੀ ਰਫ਼ਤਾਰ ਘਟ ਜਾਂਦੀ, ਕਈ ਵਾਰੀ ਅਸੀਂ ਐਂ ਛਣਕ ਛਣਕ ਕੇ ਉਹਨੂੰ ਕੱਢਦੇ ਥੱਲੇ ਚਾਹ। ਉਹ ਚੀਜ਼ ਆ, ਜਦੋਂ ਆਪਾਂ ਕੋਈ ਮਾੜਾ ਖਾਣਾ ਖਾਣਾ ਸ਼ੁਰੂ ਕਰ ਦਿੰਦੇ ਆ, ਮੈਦੇ ਦੀਆਂ ਬਣੀਆਂ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿੰਦੇ ਆ ਜਾਂ ਫਾਸਟ ਫੂਡ, ਜੰਕ ਫੂਡ ਚੀਜ਼ਾਂ ਸ਼ੁਰੂ ਕਰ ਦਿੰਦੇ ਆ, ਉਹ ਫਿਰ ਜਿਹੜਾ ਹੈਗਾ ਜ਼ਿਆਦਾ ਜਿਹੜਾ ਗੰਦ ਮੰਦ ਜਦੋਂ ਅਸੀਂ ਖਾ ਲੈਂਦੇ ਆ, ਉਹ ਸਾਰਾ ਕਿਡਨੀ ਆਪਣੀ ਕਿੰਨੀ ਕੁ ਫਿਲਟਰ ਕਰੀ ਜਾਊਗੀ? ਜਦੋਂ ਵਾਰ-ਵਾਰ ਖਾਈ ਜਾਂਦੇ ਆ, ਦਿਨ 'ਚ ਦੋ ਦੋ ਤਿੰਨ ਤਿੰਨ ਵਾਰ ਖਾਈ ਜਾਂਦੇ ਆ ਇਸ ਤਰ੍ਹਾਂ ਦਾ ਖਾਣਾ, ਫਿਰ ਉਹ ਕਿਡਨੀ ਜਿਹੜੀ ਫਿਲਟਰੇਸ਼ਨ ਘਟਦੀ ਜਾਂਦੀ, ਘਟਦੀ ਜਾਂਦੀ, ਹੌਲੀ ਹੌਲੀ ਜਿੱਦਾਂ ਉਹ ਚਾਹ ਪੋਣੀ ਬੰਦ ਹੋ ਜਾਂਦੀ ਹੈ। ਫਿਰ ਉਹਨੂੰ ਕਹਿੰਦੇ ਲਓ ਜੀ, ਇਹ ਤੇ ਕਿਡਨੀ ਹੁਣ ਡੈਮੇਜ ਹੋ ਗਈ ਹੈ ਜੀ। ਹਾਂਜੀ, ਕੋਈ ਵੀ ਝੂਠ ਨਹੀਂ ਹੈਗਾ ਗਾ। ਜਿਹੜੀਆਂ ਐਲੋਪੈਥੀ ਦਵਾਈਆਂ ਹੈਗੀਆਂ ਸ਼ੂਗਰ ਦੀਆਂ ਅਸੀਂ ਖਾਂਦੇ ਆ, ਉਹ 100% ਜਿਹੜੇ ਕਿਡਨੀ ਨੂੰ ਵੀ ਡੈਮੇਜ ਕਰਦੀਆਂ, ਲੀਵਰ ਨੂੰ ਵੀ ਡੈਮੇਜ ਕਰਦੀਆਂ। ਆਪਾਂ ਤੁਸੀਂ ਇੱਥੇ ਕਈ ਵਾਰੀ ਪੇਸ਼ੈਂਟ ਸਾਡੇ ਨਾਲ ਗੱਲਬਾਤ ਵੀ ਕਰਦੇ ਹੋ ਆਫ the camera, ਉਹ ਕਹਿ ਰਹੇ ਹੁੰਦੇ ਆ ਕਿ ਅਸੀਂ ਕਾਫੀ ਸਾਲਾਂ ਤੋਂ ਸਾਨੂੰ ਸ਼ੂਗਰ ਆ, ਬੀਪੀ, ਅਸੀਂ ਟੈਬਲੇਟ ਖਾ ਰਹੇ ਆ ਤੇ ਸਾਨੂੰ ਹੁਣ ਤਾਂ ਭੁੱਖ ਹੀ ਨਹੀਂ ਲੱਗਦੀ, ਸਾਡੇ ਲੀਵਰ ਦੇ ਵਿੱਚ ਵੀ ਗਰਮੀ ਪੈ ਗਈ ਹੈਗੀ ਹੈ। ਉਹਦੇ ਵਾਸਤੇ ਇੱਕ ਤਾਂ ਆਪਾਂ ਫਰੂਕੀ ਸਾਹਿਬ ਆ ਦੇਖੋ ਫਿਰ ਦੇਸੀ ਨੁਸਖਾ ਲੋਕਾਂ ਨੂੰ, ਦਰਸ਼ਕਾਂ ਨੂੰ ਦੱਸਣ ਜਾ ਰਹੇ ਆ। ਬਹੁਤ ਵਧੀਆ ਇਹ ਜਿਹੜੀ ਕਿਡਨੀ ਡਿਜ਼ੀਜ਼ ਨੂੰ ਠੀਕ ਕਰ ਸਕਦਾ ਹੈਗਾ। ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਹੀ ਕਿਹਾ, 25 ਤੋਂ 30 ਲੱਖ ਰੁਪਏ ਦਾ ਅੱਜ ਆਪਾਂ ਲੋਕਾਂ ਦਾ ਫਾਇਦਾ ਕਰਾਂਗੇ। ਆਪਾਂ ਗੱਲ ਕਰਨ ਜਾ ਰਹੇ ਹਾਂ ਜਿੱਦਾਂ ਕਿਡਨੀ ਫੇਲੀਅਰ ਤੇ। ਕਿਡਨੀ ਦੀ ਕੋਈ ਵੀ ਪ੍ਰੋਬਲਮ ਹੈ, ਕਿਸੇ ਦੀ ਕਿਡਨੀ ਜਿੱਦਾਂ ਕ੍ਰੀਏਟੀਨਾਈਨ ਵਧ ਰਿਹਾ, ਯੂਰਿਨ ਘੱਟ ਆ ਰਿਹਾ, ਕਿਡਨੀ ਜਿਹੜੀ 100% ਡੈਮੇਜ ਹੋ ਚੁੱਕੀ ਆ, ਲੋਕਾਂ ਨੂੰ ਭਰਮ ਹੈ ਜੀ ਇਹਦਾ ਟ੍ਰਾਂਸਪਲਾਂਟ ਹੀ ਹੱਲ ਆ। ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੈਚੁਰਲ ਤਰੀਕੇ ਨਾਲ ਹੱਲ ਲੋਕਾਂ ਨੂੰ ਕਰਕੇ ਦੇਵਾਂਗੇ। ਕਿਡਨੀ ਤੇ ਲੀਵਰ ਦੋ ਐਸੇ ਆਰਗਨ ਪਰਮਾਤਮਾ ਨੇ ਸਾਨੂੰ ਦਿੱਤੇ ਆ ਜਿਹੜੇ ਬਿਲਕੁਲ ਰੀਜਨਰੇਟ ਹੋ ਜਾਂਦੇ ਆ, ਰਿਵਾਈਵ ਹੋ ਜਾਂਦੇ ਆ। ਚਾਹੇ ਜਿੰਨੀ ਮਰਜ਼ੀ ਕਿਡਨੀ ਡੈਮੇਜ ਹੋ ਚੁੱਕੀ ਹੋਵੇ, ਉਹਨੂੰ ਅਸੀਂ 100% ਜਿਹੜਾ ਠੀਕ ਕਰ ਸਕਦੇ। ਕਿਡਨੀ ਦਾ ਫਰੂਕੀ ਸਾਹਿਬ ਸਭ ਤੋਂ ਵੱਡਾ ਸੰਬੰਧ ਜਿਹੜਾ ਬਾਥਰੂਮ ਯੂਰਿਨ ਨਾਲ ਆ, ਪਿਸ਼ਾਬ ਨਾਲ ਆ। ਜਿੱਦਾਂ ਬਾਥਰੂਮ ਜੇ ਘਟ ਜਾਵੇ ਤਾਂ ਉਹ ਵੀ ਇੱਕ ਕਿਡਨੀ ਡਿਜ਼ੀਜ਼ ਮੰਨੀ ਜਾਂਦੀ ਹੈ। ਬਾਥਰੂਮ ਘਟ ਜਾਂਦਾ ਜੋ ਫਰੂਕੀ ਸਾਹਿਬ, ਫਿਰ ਪੈਰਾਂ ਤੇ ਸੋਜ ਆ ਜਾਂਦੀ ਹੈ, ਚਿਹਰੇ ਤੇ ਸੋਜ ਆ ਜਾਂਦੀ ਹੈ, ਪੇਟ ਤੇ ਵੀ ਸਵੈਲਿੰਗ ਆ ਜਾਂਦੀ, ਸੋਜ ਆ ਜਾਂਦੀ ਹੈ, ਬਾਥਰੂਮ ਪੀਲਾ ਆਉਣਾ ਸ਼ੁਰੂ ਹੋ ਜਾਂਦਾ ਤੇ ਪੇਸ਼ੈਂਟ ਨੂੰ ਇਦਾਂ ਲੱਗਦਾ ਮੇਰਾ ਪੇਟ ਆਫਰਿਆ ਆਫਰਿਆ ਰਹਿ ਰਿਹਾ। ਮੂੰਹ ਦੇ ਉੱਪਰ ਜਿਹੜਾ ਇੱਥੇ ਚਿਹਰੇ ਦੇ, ਅੱਖਾਂ ਦੇ ਦੁਆਲੇ ਤੁਹਾਨੂੰ ਇਉਂ ਦਿਸੂਗਾ, ਸਵੈਲਿੰਗ ਦਿਸੂਗੀ। ਉਹ ਸਾਰੇ ਜਿਹੜੇ ਕਿਡਨੀ ਡਿਜ਼ੀਜ਼ ਦੇ ਕਾਰਨ ਹੁੰਦੇ ਆ। ਕਿਡਨੀਆਂ ਫਾਰੂਕੀ ਸਾਹਿਬ ਫਿਲਟਰੇਸ਼ਨ ਦਾ ਕੰਮ ਕਰਦੀਆਂ, ਫਿਲਟਰ ਦਾ ਕੰਮ ਕਰਦੀਆਂ। ਜਿੱਦਾਂ ਆਪਾਂ ਹੁਣ ਮੰਨ ਲਓ ਇੱਕ ਸਿੱਧਾ ਸਾਦਾ ਪੰਜਾਬੀ 'ਚ ਦਰਸ਼ਕਾਂ ਨੂੰ ਸਮਝਾ ਦਿੰਦੇ, ਜਿੱਦਾਂ ਆਪਾਂ ਚਾਹ ਰੋਜ਼ ਆਪਣੇ ਘਰਾਂ 'ਚ ਬਣਦੀ ਹੈ, ਸਾਰੇ ਪੀਂਦੇ, ਉਹਨੂੰ ਪੁਣਦੇ ਵੀ ਆਪਾਂ। ਜਦੋਂ ਆਪਾਂ ਚਾਹ ਪੌਣੀ 'ਚ ਪਾਉਣੇ ਆ ਤੇ ਇੱਕਦਮ ਯਕਦਮ ਜਦੋਂ ਆਪਾਂ ਪਾਉਣੇ ਆ ਤੇ ਸਿੱਧੀ ਕੱਪ ਦੇ ਵਿੱਚ ਚਲੀ ਜਾਂਦੀ ਹੈ। ਜਿੱਦਾਂ ਜਿੱਦਾਂ ਪੌਣੀ ਦੇ ਵਿੱਚ ਚਾਹ ਪੱਤੀ ਫਸਦੀ ਜਾਂਦੀ ਹੈ, ਓਦਾਂ ਤਾਂ ਤੁਸੀਂ ਦੇਖਿਆ ਹੋਊਗਾ, ਉਹ ਫਿਰ ਜਿਹੜੀ ਚਾਹ ਦੀ ਰਫ਼ਤਾਰ ਘਟ ਜਾਂਦੀ। ਕਈ ਵਾਰੀ ਅਸੀਂ ਐਂ ਛਿਣਕ ਛਿਣਕ ਕੇ ਉਹਨੂੰ ਕੱਢਦੇ ਥੱਲੇ ਚਾਹ।
ਹਾਂਜੀ, ਹਾਂਜੀ।
ਉਹ ਚੀਜ਼ ਆ, ਜਦੋਂ ਆਪਾਂ ਕੋਈ ਮਾੜਾ ਖਾਣਾ ਖਾਣਾ ਸ਼ੁਰੂ ਕਰ ਦਿੰਦੇ ਆਂ, ਮੈਦੇ ਦੀਆਂ ਬਣੀਆਂ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿੰਦੇ ਆਂ ਜਾਂ ਫਾਸਟ ਫੂਡ, ਜੰਕ ਫੂਡ ਚੀਜ਼ਾਂ ਸ਼ੁਰੂ ਕਰ ਦਿੰਦੇ ਆਂ, ਉਹ ਫਿਰ ਜਿਹੜਾ ਹੈਗਾ ਜ਼ਿਆਦਾ ਜਿਹੜਾ ਗੰਦ ਮੰਦ ਜਦੋਂ ਅਸੀਂ ਖਾ ਲੈਂਦੇ ਆਂ, ਉਹ ਸਾਰਾ ਕਿਡਨੀ ਆਪਣੀ ਕਿੰਨੀ ਕੁ ਫਿਲਟਰ ਕਰੀ ਜਾਊਗੀ? ਜਦੋਂ ਵਾਰ-ਵਾਰ ਖਾਈ ਜਾਂਦੇ ਆਂ, ਦਿਨ 'ਚ ਦੋ ਦੋ ਤਿੰਨ ਤਿੰਨ ਵਾਰ ਖਾਈ ਜਾਂਦੇ ਆਂ ਇਸ ਤਰ੍ਹਾਂ ਦਾ ਖਾਣਾ, ਫਿਰ ਉਹ ਕਿਡਨੀ ਜਿਹੜੀ ਫਿਲਟਰੇਸ਼ਨ ਘਟਦੀ ਜਾਂਦੀ, ਘਟਦੀ ਜਾਂਦੀ, ਹੌਲੀ ਹੌਲੀ ਜਿੱਦਾਂ ਉਹ ਚਾਹ ਪੋਣੀ ਬੰਦ ਹੋ ਜਾਂਦੀ ਹੈ। ਫਿਰ ਉਹਨੂੰ ਕਹਿੰਦੇ, "ਲਓ ਜੀ, ਇਹ ਤਾਂ ਕਿਡਨੀ ਹੁਣ ਡੈਮੇਜ ਹੋ ਗਈ ਹੈ ਜੀ।" ਹਾਂਜੀ। ਕਿਡਨੀ ਫਾਰੂਕੀ ਸਾਹਿਬ ਏਦਾਂ ਜਿਨ੍ਹਾਂ ਦਾ ਕੋਈ ਕਾਫੀ ਸਾਲਾਂ ਤੋਂ ਬਲੱਡ ਪ੍ਰੈਸ਼ਰ ਵਧ ਰਿਹਾ, ਉਹ ਵੀ ਕਿਡਨੀ ਨੂੰ ਜਿਹੜਾ ਫੇਲੀਅਰ ਦਾ ਕਾਰਨ ਬਣਦਾ। ਬਲੱਡ ਪ੍ਰੈਸ਼ਰ ਜਦੋਂ ਵਧਣਾ ਸ਼ੁਰੂ ਹੋ ਜਾਂਦਾ, ਫਿਰ ਆਪਾਂ ਟੈਬਲੇਟ ਸ਼ੁਰੂ ਕਰ ਦਿੰਦੇ ਜੀ ਸਵੇਰੇ ਸ਼ਾਮ। ਪਹਿਲਾਂ ਇੱਕ ਨਾਲ ਸਾਡਾ ਸਰਦਾ 6-7 ਮਹੀਨੇ, ਸਾਲ, ਫਿਰ ਜਦੋਂ ਫਿਰ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ, ਤਾਂ ਫਿਰ ਆਪਾਂ ਉਹ ਡਾਕਟਰ ਕਹਿੰਦੇ ਜੀ ਹੁਣ ਦੋ ਟੈਬਲੇਟ ਲਓ ਜੀ, ਇੱਕ ਸਵੇਰੇ ਇੱਕ ਸ਼ਾਮੀਂ। ਤੇ ਅੱਗੇ ਆਪਾਂ ਕਈ ਵੀਡੀਓ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਹੈਗਾ, ਜੇ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ ਤਾਂ ਫਿਰ ਕੁਝ ਸਾਲਾਂ ਦੇ ਵਿੱਚ ਸ਼ੂਗਰ ਹੈਗੀ ਜਿਹੜੀ ਉਹ ਜਿਹੜੀ ਆ ਜਾਂਦੀ ਆ। ਇਹ ਦੋਵੇਂ ਸਕੀਆਂ ਭੈਣਾਂ, ਤੇ ਜਦੋਂ ਉਹ ਸ਼ੂਗਰ ਸ਼ੁਰੂ ਹੋ ਜਾਂਦੀ ਹੈ, ਫਿਰ ਸ਼ੂਗਰ ਦੀਆਂ ਜਦੋਂ ਟੈਬਲੇਟ ਸ਼ੁਰੂ ਕਰ ਦਿੰਦੇ ਆ, ਫਿਰ ਨਾਲ ਦੀ ਨਾਲ ਜਿਹੜੀ ਕਿਡਨੀ ਫੇਲੀਅਰ ਵੱਲ ਨੂੰ ਆਪਾਂ ਚੱਲਦੇ ਆ, ਫਿਰ ਇਹ ਤੀਸਰੀ ਬਿਮਾਰੀ ਉਹਨਾਂ ਦੀ ਭੈਣ, ਇਹ ਵੀ ਆ ਸਾਨੂੰ ਆਣ ਚਿੰਬੜਦੀ ਹੈ। ਕੋਈ ਵੀ ਝੂਠ ਨਹੀਂ ਹੈਗਾ ਗਾ। ਜਿਹੜੀਆਂ ਐਲੋਪੈਥੀ ਦਵਾਈਆਂ ਹੈਗੀਆਂ ਸ਼ੂਗਰ ਦੀਆਂ ਅਸੀਂ ਖਾਂਦੇ ਆਂ, ਉਹ 100% ਜਿਹੜੇ ਕਿਡਨੀ ਨੂੰ ਵੀ ਡੈਮੇਜ ਕਰਦੀਆਂ, ਲੀਵਰ ਨੂੰ ਵੀ ਡੈਮੇਜ ਕਰਦੀਆਂ। ਆਪਾਂ ਤੁਸੀਂ ਇੱਥੇ ਕਈ ਵਾਰੀ ਪੇਸ਼ੈਂਟ ਸਾਡੇ ਨਾਲ ਗੱਲਬਾਤ ਵੀ ਕਰਦੇ ਹੋ ਆਫ the camera, ਉਹ ਕਹਿ ਰਹੇ ਹੁੰਦੇ ਆ ਕਿ ਅਸੀਂ ਕਾਫੀ ਸਾਲਾਂ ਤੋਂ ਸਾਨੂੰ ਸ਼ੂਗਰ ਆ, BP, ਅਸੀਂ ਟੈਬਲੇਟ ਖਾ ਰਹੇ ਆਂ ਤੇ ਸਾਨੂੰ ਹੁਣ ਤਾਂ ਭੁੱਖ ਹੀ ਨਹੀਂ ਲੱਗਦੀ, ਸਾਡੇ ਲੀਵਰ ਦੇ ਵਿੱਚ ਵੀ ਗਰਮੀ ਪੈ ਗਈ ਹੈਗੀ ਆ। ਉਹ ਸਾਰੇ ਸਾਈਡ ਇਫੈਕਟ ਹੀ ਹੁੰਦੇ ਫਾਰੂਕੀ ਸਾਹਿਬ। ਤੇ ਅੱਗੇ ਜਾ ਕੇ ਕਿਡਨੀ ਦੀ ਜਿਹੜੀ ਫਿਲਟਰੇਸ਼ਨ ਵੀ ਘਟਦੀ ਉਹਦੇ ਨਾਲ। ਤਾਂ ਹੀ ਤੇ ਕਿਡਨੀ ਜਦੋਂ ਕੁਝ ਸਾਲਾਂ ਦੇ ਤੁਸੀਂ ਮਰੀਜ਼ ਦੇਖੋਗੇ, ਸ਼ੂਗਰ ਦੇ ਪੁਰਾਣੇ ਮਰੀਜ਼ ਦੇਖੋਗੇ, ਉਹਨਾਂ ਦੇ ਆਮ ਹੀ ਜਿਹੜਾ ਯੂਰਨ ਘੱਟ ਆਉਂਦਾ ਹੁੰਦਾ, ਉਹਨਾਂ ਨੂੰ ਟੈਬਲੇਟ ਲੱਗੀ ਹੁੰਦੀ ਹੈ ਬਾਥਰੂਮ ਨੂੰ, ਜਿੱਦਾਂ ਹਾਂਜੀ, ਹਾਂਜੀ।
ਲੈਸਿਕਸ ਵਰਗੀ।
ਵੀ ਉਹ ਟੈਬਲੇਟ ਡੇਲੀ ਲੈਂਦੇ ਤੇ ਬਾਥਰੂਮ ਆਉਂਦਾ। ਜਦੋਂ ਇੱਕ ਦਿਨ ਵੀ ਉਹ ਟੈਬਲੇਟ ਨਹੀਂ ਲੈਂਦੇ, ਉਹਨਾਂ ਦਾ ਬਾਥਰੂਮ ਰੁਕ ਜਾਂਦਾ ਫਾਰੂਕੀ ਸਾਹਿਬ, ਨਾਲ ਦੀ ਨਾਲ ਉਹਨਾਂ ਦੇ ਹੱਥ ਪੈਰ ਲੱਤਾਂ ਜਿਹੜੇ ਮੂੰਹ ਤੇ ਸਵੈਲਿੰਗ ਆ ਜਾਂਦੀ। ਉਹਦੇ ਵਾਸਤੇ ਇੱਕ ਤਾਂ ਆਪਾਂ ਫਾਰੂਕੀ ਸਾਹਿਬ ਆਹ ਦੇਖੋ ਫਿਰ, ਦੇਸੀ ਨੁਸਖਾ ਲੋਕਾਂ ਨੂੰ, ਦਰਸ਼ਕਾਂ ਨੂੰ ਦੱਸਣ ਜਾ ਰਹੇ ਹਾਂ। ਬਹੁਤ ਵਧੀਆ ਇਹ ਜਿਹੜੀ ਕਿਡਨੀ ਡਿਜ਼ੀਜ਼ ਨੂੰ ਠੀਕ ਕਰ ਸਕਦਾ ਹੈਗਾ।
ਜੀ, ਜੀ, ਜੀ।
ਇੱਕ ਤਾਂ ਦੇਖੋ ਸੁਹਾਂਜਣਾ ਹੈਗਾ ਵਾ, ਦੂਜਾ ਹੈਗਾ ਦੇਖੋ ਵਰੁਣ ਦੀ ਛਾਲ। ਹਾਂਜੀ, ਤੀਸਰਾ ਗੋਖਰੂ ਆ ਗਿਆ ਫਾਰੂਕੀ ਸਾਹਿਬ। ਚੌਥਾ ਜਿੱਦਾਂ ਬੋਹੜ ਦੀ ਦਾੜ੍ਹੀ ਜਿਹਨੂੰ ਕਹਿ ਦਿੰਦੇ ਆ, ਬੋਹੜ ਦਾ ਦਾੜ੍ਹਾ ਜਿਹੜਾ ਥੱਲੇ ਲਮਕਿਆ ਹੁੰਦਾ, ਉਹ ਚੀਜ਼ ਆ।
ਜੀ, ਜੀ।
ਤੇ ਚੌਥਾ ਆਪਣਾ ਆ ਗਿਆ ਜੀ ਪੁਨਰਨਵਾ। ਆਹ ਦੇਖੋ ਜੀ, ਪੰਜ ਚੀਜ਼ਾਂ ਹੋ ਗਈਆਂ।
ਠੀਕ ਹੈ।
ਪੁਨਰਨਵਾ ਤੋਂ ਇੱਕ ਹੋਰ ਬਹੁਤ ਕਾਮਨ ਚੀਜ਼ ਹੈਗੀ ਜਿਹੜੀ ਤੁਹਾਨੂੰ ਉਹ ਵੀ ਦਿਖਾਵਾਂਗੇ ਅਸੀਂ।
ਜੀ, ਜੀ।
ਹਾਂ, ਜਿਹੜਾ ਆਮ ਹੀ ਪਿੰਡਾਂ 'ਚ ਮਿਲ ਜਾਂਦਾ ਪਰ ਕਿਸੇ ਨੇ ਵਰਤਿਆ ਨਹੀਂ ਹੋਊਗਾ ਨੁਸਖੇ ਦੇ ਵਿੱਚ।
ਉਹ ਕੀ ਹੈ ਜੀ?
ਉਹ ਤਾਂ ਫਾਰੂਕੀ ਸਾਹਿਬ, ਆਹ ਦੇਖੋ ਇਹਨੂੰ, ਇੱਧਰ ਸਾਈਡ ਤੇ ਰੱਖਿਆ, ਇਹ ਸਰਕੰਡਾ ਫਾਰੂਕੀ ਸਾਹਿਬ।
ਅੱਛਾ, ਜਿਹਨੂੰ ਆਪਾਂ ਪੰਜਾਬੀ 'ਚ ਸਰਕੜਾ ਵੀ ਕਹਿ ਦਿੰਦੇ ਆਂ।
ਸਰਕੜਾ, ਹਾਂ ਜੀ, ਹਾਂ ਜੀ, ਜਿੱਦਾਂ ਛੱਪੜਾਂ ਤੇ ਜਾਂ ਦਲਦਲ ਵਾਲੀਆਂ ਚੀਜ਼ਾਂ ਤੇ ਖੜ੍ਹੇ ਹੁੰਦੇ ਨਾ ਕਾਨੇ ਜਿਹੇ, ਜੀ, ਜੀ, ਜੀ। ਇਹ ਉਹ ਚੀਜ਼ ਆ। ਇਹ ਵੀ ਆਪਾਂ ਇਸ ਨੁਸਖੇ ਦੇ ਵਿੱਚ ਯੂਜ਼ ਕਰਾਂਗੇ। ਬਹੁਤ ਹੀ ਲਾਹੇਵੰਦ ਆ ਜੀ ਕਿਡਨੀ ਦੀ ਪ੍ਰੋਬਲਮ ਨੂੰ, ਕਾਫੀ ਸਾਰੀਆਂ ਦੀਆਂ ਮੁਸ਼ਕਲਾਂ ਥੋੜ੍ਹੇ ਟਾਈਮ 'ਚ ਹੱਲ ਕਰ ਸਕਦਾ ਸਰਕੰਡਾ ਇਹ। ਟ੍ਰਾਂਸਪਲਾਂਟ ਫਾਰੂਕੀ ਸਾਹਿਬ ਸਫਲ ਨਹੀਂ ਹੈਗਾ, ਕਿਉਂਕਿ 25-25, 30-30, 50-50 ਲੱਖ ਰੁਪਈਆ ਤੱਕ ਲਾ ਕੇ ਲੋਕ, ਤੇ ਫੇਰ ਵੀ ਕੋਈ ਗਾਰੰਟੀ ਨਹੀਂ ਹੈਗੀ ਜਿਹੜੀ ਕਿਡਨੀ ਤੁਹਾਡੀ 100% ਕੰਮ ਕਰੇਗੀ ਜਾਂ ਨਹੀਂ ਕਰੇਗੀ। ਤੇ ਇਸ ਦੇ ਉਲਟ ਕਈ ਅਸੀਂ ਇਸ ਤਰ੍ਹਾਂ ਦੇ ਵੀ ਦੇਖੇ ਆ ਪੇਸ਼ੈਂਟ ਜਿਹੜੇ ਕਹਿੰਦੇ 50-50 ਲੱਖ ਰੁਪਈਆ ਅਸੀਂ ਲੈ ਕੇ ਤੁਰੇ ਫਿਰਦੇ ਆ ਤੇ ਜਿਹੜਾ ਕਿਡਨੀ ਡੋਨਰ ਹੀ ਨਹੀਂ ਲੱਭਦੇ ਹੈਗੇ। ਪਰ ਕਿਡਨੀ ਡੋਨਰ ਲੱਭ ਵੀ ਜਾਵੇ, ਕਿਡਨੀ ਟ੍ਰਾਂਸਪਲਾਂਟ ਵੀ ਹੋ ਜਾਵੇ, ਪਰ ਫੇਰ ਵੀ ਜਿਹੜਾ ਮਾਮਲਾ ਠੀਕ ਨਹੀਂ ਹੋ ਸਕਦਾ, ਕਿਉਂਕਿ ਇਹਨੂੰ ਆਪਾਂ ਨੈਚੁਰਲ ਤਰੀਕੇ ਨਾਲ ਕਿਡਨੀ, ਲੀਵਰ ਨੂੰ ਆਪਾਂ ਠੀਕ ਕਰ ਸਕਦੇ ਨੈਚੁਰਲ ਤਰੀਕੇ ਨਾਲ। ਇੱਕ ਤਾਂ ਕਹੇ ਆਪਾਂ ਜਿਹੜਾ ਹੈਗਾ ਨੁਸਖਾ ਦੱਸਾਂਗੇ ਦਰਸ਼ਕਾਂ ਨੂੰ, ਇਹ ਵੀ ਵਧੀਆ ਕੰਮ ਕਰੂਗਾ ਕਿਡਨੀ ਡਿਜ਼ੀਜ਼ ਨੂੰ, ਰੁਕੇ ਹੋਏ ਬਾਥਰੂਮ ਨੂੰ, ਕ੍ਰੀਏਟੀਨਾਈਨ ਨੂੰ ਵੀ ਨਾਰਮਲ ਕਰੂਗਾ। ਬਾਕੀ ਉਸ ਤੋਂ ਅੱਗੇ ਜਿਹੜੀ ਆਹ ਸਾਡੀ ਕਿੱਟ ਹੈਗੀ ਆ, ਕਿਡਨੀ ਰੀਸਟੋਰ ਦੇ ਨਾਂ ਤੇ ਆ, ਇਹ 100% ਕੰਮ ਕਰੂਗੀ ਕਿਡਨੀ ਦੇ ਸਾਰੇ ਰੋਗਾਂ ਤੇ। ਕਿਸੇ ਨੂੰ ਡਾਇਲਸਿਸ ਹੁੰਦਾ, ਉਹਨੂੰ ਵੀ ਇਹ ਠੀਕ ਕਰ ਸਕਦੀ, ਲੈ ਸਕਦੇ ਬਿਲਕੁਲ। ਇਹਦੇ ਨਾਲ ਫਾਰੂਕੀ ਸਾਹਿਬ ਅਸੀਂ ਡਾਇਲਸਿਸ ਬੰਦ ਕਰਵਾਏ ਆ।
ਇਹਦੇ ਨਾਲ?
ਹਾਂਜੀ, ਹਾਂਜੀ, ਬਿਲਕੁਲ ਡਾਇਲਸਿਸ ਬੰਦ ਕਰਵਾਏ ਹੈਗੇ ਆ। ਜਿਹੜਾ ਸੋਜਾ ਹੱਥਾਂ ਪੈਰਾਂ ਦਾ ਰੁਕੇ ਬਾਥਰੂਮ ਨਾਲ ਆਪਾਂ ਗੱਲ ਕੀਤੀ ਆ ਜਾਂਦਾ, ਉਹਨੂੰ ਤਾਂ 5-7 ਦਿਨ ਦੇ ਵਿੱਚ ਵਿੱਚ ਹੀ ਠੀਕ ਕਰ ਦਿੰਦਾ ਹੈਗਾ। ਜਿੱਦਾਂ ਟੈਬਲੇਟ ਡੇਲੀ ਖਾਂਦੇ ਸਾਨੂੰ ਯੂਰਨ ਨਾਲ ਦੀ ਨਾਲ ਆਉਣਾ ਸ਼ੁਰੂ ਹੋ ਜਾਂਦਾ, ਉਦਾਂ ਹੀ ਇਹ ਕਿੱਟ ਨੂੰ ਜੇ ਯੂਜ਼ ਕਰਾਂਗੇ, ਯੂਰਨ ਦੀ ਸਮੱਸਿਆ ਫਾਰੂਕੀ ਸਾਹਿਬ ਇੱਕ ਦਿਨ 'ਚ ਹੀ ਹੱਲ ਹੋ ਜਾਂਦੀ ਹੈ। ਅਸੀਂ ਪੁੱਛਦੇ ਹਾਂ ਦੂਸਰੇ ਦਿਨ ਪੇਸ਼ੈਂਟ ਨੂੰ, ਹਾਂ, ਕਿਉਂਕਿ ਕਿਡਨੀ ਦਾ ਪੇਸ਼ੈਂਟ ਕਾਫੀ ਸੀਰੀਅਸ ਹੁੰਦਾ, ਸਾਨੂੰ ਬਾਰ-ਬਾਰ ਪੁੱਛਣਾ ਵੀ ਪੈਂਦਾ ਉਹਨਾਂ ਨੂੰ। ਦੂਸਰੇ ਦਿਨ ਜਦੋਂ ਅਸੀਂ ਪੁੱਛਦੇ ਹਾਂ ਵੀ ਕਿੱਦਾਂ ਹੁਣ ਤੁਹਾਨੂੰ ਯੂਰਨ ਆ ਰਿਹਾ, ਉਹ ਕਹਿੰਦੇ ਯੂਰਨ ਤਾਂ ਡਾਕਟਰ ਸਾਹਿਬ ਸ਼ਾਮੀਂ ਆਉਣ ਲੱਗ ਗਿਆ, ਸਵੇਰੇ ਤੁਹਾਡੇ ਤੋਂ ਮੈਡੀਸਨ ਲੈ ਕੇ ਗਏ, ਅੱਜ ਅਸੀਂ ਟੈਬਲੇਟ ਵੀ ਨਹੀਂ ਲਈ ਤੇ ਸਾਨੂੰ ਯੂਰਨ ਬਿਲਕੁਲ ਸਹੀ ਆ ਰਿਹਾ, ਸੋਜਾ ਵੀ ਸਾਡਾ ਉਤਰ ਗਿਆ। ਉਹਨਾਂ ਦਾ ਹੱਲ ਫਿਰ ਇੱਕ ਤਾਂ ਫਾਰੂਕੀ ਸਾਹਿਬ ਡਾਈਟ ਤੇ ਵੀ ਅਸੀਂ ਕੰਟਰੋਲ ਕਰਵਾਉਂਦੇ ਆਂ। ਠੀਕ ਹੈ। ਡਾਈਟ ਮੇਨ ਕਾਰਨ ਆ, ਅਸੀਂ ਡਾਈਟ ਵੀ ਨਾਲ ਦੱਸਦੇ ਆਂ, ਜਿੱਦਾਂ ਖਾਣੇ ਵਿੱਚ ਨਮਕ ਦੀ ਮਾਤਰਾ ਘੱਟ ਕਰ ਦਿਓ, ਖੰਡ ਦੀ ਮਾਤਰਾ ਘੱਟ ਕਰ ਦਿਓ, ਰਿਫਾਈਨਡ ਚੀਜ਼ਾਂ ਦਾ ਸੇਵਨ ਜਿਹੜਾ ਬੰਦ ਕਰ ਦਿਓ, ਮੈਦੇ ਵਾਲੀਆਂ ਚੀਜ਼ਾਂ ਬੰਦ ਕਰ ਦਿਓ। ਫਿਰ ਜਿਹੜਾ ਜਿਹਨੂੰ ਕਿਡਨੀ ਵਿੱਚ ਸਟੋਨ ਆਪਾਂ ਕਹਿ ਦਿੰਦੇ ਆਂ, ਕਿਡਨੀ ਸਟੋਨ ਆ, ਉਹਨੂੰ ਅਸੀਂ ਬੀਜ ਵਾਲੀਆਂ ਚੀਜ਼ਾਂ ਬੰਦ ਕਰਾ ਦਿੰਦੇ ਆਂ, ਹਾਈ ਪ੍ਰੋਟੀਨ ਡਾਈਟ ਜਿਹੜੀ ਉਹ ਵੀ ਬੰਦ ਅਸੀਂ ਕਰਵਾ ਦਿੰਦੇ ਆਂ। ਉਹ ਜਿਹੜੇ ਨਾਲ ਅਸੀਂ ਉਹਨੂੰ ਧਿਆਨ 'ਚ ਰੱਖ ਕੇ ਫਿਰ ਅਸੀਂ ਨੈਚੁਰਲ ਟਰੀਟਮੈਂਟ ਜਿਹੜਾ ਅਸੀਂ ਸਾਡੇ ਹੈਲਥ ਕੇਅਰ ਸੈਂਟਰ ਤੋਂ ਮਰੀਜ਼ ਨੂੰ ਦਿੱਤਾ ਜਾਂਦਾ। ਹਾਂਜੀ ਫਾਰੂਕੀ ਸਾਹਿਬ, ਵੈਸੇ ਤਾਂ ਅਸੀਂ 11 ਵਜੇ ਤੋਂ ਲੈ ਕੇ ਸ਼ਾਮ ਦੇ 5:30, 6 ਵਜੇ ਤੱਕ ਇੱਥੇ ਅਵੇਲੇਬਲ ਆਪ ਹੁੰਨਾ ਮੈਂ। ਬਾਕੀ ਜਿੱਦਾਂ ਫੋਨ ਤੇ ਕੋਈ ਰਾਬਤਾ ਕਰਕੇ ਸਾਡੇ ਤੋਂ ਫ੍ਰੀ ਸਲਾਹ ਵੀ ਲੈ ਸਕਦਾ, ਫ੍ਰੀ ਸਲਾਹ ਦਿੱਤੀ ਜਾਂਦੀ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਪੇਮੈਂਟ ਜਮ੍ਹਾਂ ਨਹੀਂ ਕਰਵਾਈ ਜਾਂਦੀ। ਸਾਡਾ ਸਟਾਫ ਵੀ ਬਹੁਤ ਸਹੀ ਸਲਾਹ ਦਿੰਦਾ ਹੈਗਾ। ਜੀ, ਜੀ। ਤੇ ਕੁਛ ਜਿੱਦਾਂ ਹਸਪਤਾਲਾਂ ਵਿੱਚ ਤੁਸੀਂ ਵੇਖਿਆ ਫਾਰੂਕੀ ਸਾਹਿਬ ਕਹਿਣਗੇ ਪਹਿਲਾਂ 500 ਰੁਪਏ ਜਮ੍ਹਾਂ ਕਰਾਓ ਜੀ, ਫਿਰ ਡਾਕਟਰ ਸਾਹਿਬ ਨਾਲ ਗੱਲ ਹੋਊਗੀ। ਓਦਾਂ ਦੇ ਆਪਣਾ ਨਹੀਂ ਹੈਗਾ, ਆਪਾਂ ਫ੍ਰੀ ਸਲਾਹ ਵੀ ਦਿੰਦੇ ਆਂ ਤੇ ਜਿਹੜਾ ਇਲਾਜ ਵੀ ਬਿਲਕੁਲ ਨੈਚੁਰਲ ਤਰੀਕੇ ਨਾਲ ਕਰਦੇ ਆਂ। ਰਿਜ਼ਲਟ ਵੀ ਸਾਡੇ ਜਿਹੜੇ ਬਹੁਤ ਹੀ ਵਧੀਆ, ਜਿੱਦਾਂ ਅਸੀਂ ਹੁਣ ਮੇਨ ਜਿਹੜੇ ਵੱਡੇ ਵੱਡੇ ਰੋਗਾਂ ਨੂੰ ਅਸੀਂ ਠੀਕ ਕੀਤਾ, ਕਿਡਨੀ, ਹਾਰਟ, ਲੀਵਰ, ਬ੍ਰੇਨ ਨੂੰ ਅਸੀਂ ਸਿਹਤਮੰਦ ਬਣਾਉਣ ਦੇ ਵਿੱਚ ਕਾਫੀ ਸਾਰਾ ਜਿਹੜਾ ਯੋਗਦਾਨ ਪਾਇਆ ਹੈਗਾ, ਉਹ ਵੀ ਨੈਚੁਰਲ ਤਰੀਕੇ ਨਾਲ। ਫਰੂਕੀ ਸਾਹਿਬ, ਇਦਾਂ ਜਿੱਦਾਂ ਹੁਣ ਸੁਹਾਂਜਣਾ ਆਪਣਾ, ਸੁਹਾਂਜਣਾ ਆਪਾਂ 200 ਗ੍ਰਾਮ ਲੈ ਲੈਣਾ। ਠੀਕ ਹੈ। ਗੋਖਰੂ ਨੂੰ ਦਰਸ਼ਕ ਧਿਆਨ ਨਾਲ ਸੁਣ ਲੈਣ, ਮੈਂ ਦੁਬਾਰਾ ਦੱਸਣ ਜਾ ਰਿਹਾ।
ਜੀ ਜੀ
ਗੋਖਰੂ ਲੈਣਾ ਫਰੂਕੀ ਸਾਹਿਬ 2 ਕਿਲੋ।
ਠੀਕ ਹੈ।
ਠੀਕ ਹੈ। ਸੁਹਾਂਜਣਾ ਲੈਣਾ 200 ਗ੍ਰਾਮ।
ਠੀਕ ਹੈ।
ਪੁਨਰਨਵਾ ਕਿਲੋ।
ਠੀਕ ਹੈ।
ਵਰਨ ਦੀ ਛਾਲ 200 ਗ੍ਰਾਮ ਤੇ ਬੋਹੜ ਦੀ ਦਾੜੀ 200 ਗ੍ਰਾਮ। ਸਰਕੰਡਾ ਜਿਹੜਾ ਲੈਣਾ ਹੈਗਾ, ਉਹ ਪੰਜ ਡੰਡੀਆਂ ਲੈਣਾ। ਆਹ ਸਰਕੰਡਾ ਜਿਹੜਾ ਦਰਸ਼ਕ ਦੇਖ ਲੈਣੇ, ਪੰਜ ਡੰਡੀਆਂ ਲੈਣਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਅੱਗੇ 10 ਲੀਟਰ ਪਾਣੀ ਲੈ ਲੈਣਾ।
ਠੀਕ ਹੈ।
ਦਰਸ਼ਕ ਧਿਆਨ ਨਾਲ ਸੁਣ ਲੈਣ, ਲਿਖ ਲੈਣ। 10 ਲੀਟਰ ਪਾਣੀ ਲੈ ਕੇ ਉਹਨੂੰ ਉਬਾਲਣਾ ਸ਼ੁਰੂ ਕਰ ਦੇਣਾ।
ਠੀਕ ਹੈ।
ਉਬਾਲ ਕੇ ਜਦੋਂ ਫਰੂਕੀ ਸਾਹਿਬ 2 ਲੀਟਰ ਪਾਣੀ ਰਹਿ ਜਾਵੇ, ਉਹਨੂੰ ਫਿਰ ਇਹ ਜਿਹੜਾ ਇਹ ਕਾੜਾ ਬਣ ਜਾਣਾ, ਉਹਨੂੰ ਫਿਰ ਅੱਧਾ ਅੱਧਾ ਗਲਾਸ ਸਵੇਰੇ ਸ਼ਾਮ ਖਾਲੀ ਪੇਟ ਲੈਣਾ ਜਾਂ ਖਾਣੇ ਤੋਂ ਬਾਅਦ ਲੈ ਸਕਦੇ ਆ। ਵੈਸੇ ਤਾਂ ਖਾਣੇ ਤੋਂ ਬਾਅਦ ਲਓ ਤੇ ਬਹੁਤ ਹੀ ਵਧੀਆ। ਖਾਣੇ ਤੋਂ ਅੱਧਾ ਘੰਟਾ ਬਾਅਦ ਲਓਗੇ, ਉਸ ਤੋਂ ਇੱਕ ਘੰਟਾ ਕੁਛ ਨਹੀਂ ਖਾਣਾ ਬਾਅਦ ਚ। ਸਵੇਰੇ ਸ਼ਾਮ ਦੋ ਟਾਈਮ ਕੰਟੀਨਿਊ ਕਰਨਾ। ਇਹਦੀਆਂ ਨਿਸ਼ਾਨੀਆਂ ਤਾਂ ਅਸੀਂ ਤਾਂ ਬਾਥਰੂਮ ਜਿੱਦਾਂ ਸਵੇਰੇ ਹੀ ਅਸੀਂ ਮੈਡੀਸਨ ਤੇ ਸ਼ਾਮ ਤੱਕ ਬਾਥਰੂਮ ਯੂਰਨ ਆਉਣਾ ਸ਼ੁਰੂ ਹੋ ਜਾਂਦਾ, ਟੈਬਲੇਟ ਬੰਦ ਹੋ ਜਾਂਦੀਆਂ। ਜਿਹੜਾ ਕ੍ਰੇਟੀਨਾਈਨ ਹੈਗਾ ਜਾਂ ਬਲੱਡ ਯੂਰੀਆ ਕ੍ਰੇਟੀਨਾਈਨ ਵਧਿਆ ਹੈਗਾ, ਉਹ ਵੀ ਮਿਨੀਮਮ 20 ਦਿਨਾਂ ਦੇ ਵਿੱਚ ਵਿੱਚ ਅਸੀਂ ਰਿਪੋਰਟ ਕਰਵਾ ਕੇ ਦੇਖਿਆ, ਹੇਠ ਆਉਣਾ ਸ਼ੁਰੂ ਹੋ ਜਾਂਦਾ।
ਹੇਠ ਆਉਣਾ ਸ਼ੁਰੂ ਹੋ ਜਾਂਦਾ। ਜੀ, ਜੀ।
ਜਿਹੜੇ ਡਾਇਲਸਿਸ ਵਗੈਰਾ ਫਰੂਕੀ ਸਾਹਿਬ ਕੋਈ ਹੋ ਰਹੇ ਆ ਪੇਸ਼ੈਂਟ, ਅਸੀਂ ਠੀਕ ਕੀਤੇ, ਹੁਣ ਤੱਕ ਬਹੁਤ ਕੀਤੇ ਆ, ਪਰ ਉਹਨਾਂ ਨੂੰ ਟਾਈਮ ਲੱਗ ਜਾਂਦਾ। ਜਿੱਦਾਂ ਹਫਤੇ 'ਚ ਕੋਈ ਦੋ ਡਾਇਲਸਿਸ ਕਰਵਾ ਰਿਹਾ, ਇੱਕ ਮਹੀਨੇ ਦੇ ਵਿੱਚ ਇੱਕ ਡਾਇਲਸਿਸ ਤੇ ਆਊਗਾ, ਦੂਸਰੇ ਮਹੀਨੇ ਦੂਸਰਾ ਡਾਇਲਸਿਸ ਬੰਦ ਹੋਊਗਾ।
ਠੀਕ ਹੈ।
ਫਿਰ ਜਿਹੜਾ ਪੇਸ਼ੈਂਟ 3 ਤੋਂ 4 ਮਹੀਨੇ ਦੇ ਵਿੱਚ ਬਿਲਕੁਲ ਉਹਦੀ ਕਿਡਨੀ 100% ਕੰਮ ਕਰੂਗੀ।